ਚਲੋ ਜੀ, ਮੈਂ ਨਾ ਵੱਡੀ ਪਰਾਤ ਲੈ ਲਈ ਆ। ਵੱਡੀ ਪਰਾਤ ਦੇ ਵਿੱਚ ਨਾ ਫਿਰ ਬਹੁਤ ਵਧੀਆ ਨਾ ਬਰਫੀਆਂ ਜੰਮ ਜਾਣਗੀਆਂ। ਹਲਵਾਈ ਸਟਾਈਲ ਬਣਾਇਆ ਅੱਜ ਆਪਾਂ ਨੇ ਗਜਰੇਲਾ, ਉਂਗਲੀਆਂ ਚੱਟ ਜਾਣਗੇ, ਇੰਨਾ ਟੇਸਟੀ ਬਣਿਆ। ਦੇਖੋ ਜੀ, ਇੰਨੀ ਵਧੀਆ ਬਣੀ ਆ ਨਾ, ਬਸ ਮੈਂ ਕੀ ਕਵਾਂ ਕੀ ਨਾ ਕਵਾਂ, ਅੱਜ ਤਾਂ ਹਲਵਾਈ ਵੀ ਫੇਲ ਕਰਤਾ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਹੁਣ ਹੈਗਾ ਇਹ ਮਾਰਨਿੰਗ ਦਾ ਟਾਈਮ ਆ ਤੇ ਅੱਜ ਆਪਾਂ ਨੇ ਚਾੜ੍ਹ ਦਿੱਤੀ ਹੈ ਚੁੱਲ੍ਹੇ ਤੇ ਕੜਾਹੀ ਤੇ ਅੱਜ ਆਪਾਂ ਬਣਾਵਾਂਗੇ ਗਜਰੇਲਾ। ਚਲੋ ਜੀ, ਹੁਣ ਆਪਾਂ ਨੇ ਸਾਰੀ ਤਿਆਰੀ ਕਰ ਲਿੱਤੀ ਆ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਲਾਵਾਂਗੇ ਦੇਸੀ ਘਿਓ। ਦੇਸੀ ਘਿਓ ਲਾਉਣ ਦੇ ਨਾਲ ਨਾ ਜਿਹੜਾ ਖੋਆ ਹੇਠਾਂ ਲੱਗ ਜਾਂਦਾ ਨਾ, ਉਹ ਨਹੀਂ ਲੱਗਦਾ ਹੈਗਾ ਤੇ ਬਹੁਤ ਵਧੀਆ ਖੋਆ ਨਾ ਬਣ ਕੇ ਤਿਆਰ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਲੱਗੇ ਹਾਂ ਘਿਓ ਲਾਉਣ। ਚਲੋ ਜੀ, ਹੁਣ ਆਪਣੀ ਕੜਾਹੀ ਸੁੱਕ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਲਾ ਦੇਵਾਂਗੇ ਦੇਸੀ ਘਿਓ। ਤੇ ਇਸ ਤਰ੍ਹਾਂ ਨਾ ਪਤਲਾ ਪਤਲਾ ਜਿਹਾ ਦੇਸੀ ਘਿਓ ਲਾ ਦਿਓ ਤੇ ਬਿਲਕੁਲ ਵੀ ਨਾ ਖੋਆ ਆਪਣਾ ਹੇਠਾਂ ਨਹੀਂ ਲੱਗੂਗਾ ਤੇ ਬਹੁਤ ਵਧੀਆ ਨਾ ਚਿੱਟਾ ਚਿੱਟਾ ਖੋਆ ਬਣ ਕੇ ਤਿਆਰ ਹੋ ਜਾਣਾ। ਤੇ ਹੁਣ ਆਪਾਂ ਪਾ ਦੇਵਾਂਗੇ ਵਿੱਚ ਦੁੱਧ। ਇਹ ਜਿਹੜਾ ਦੁੱਧ ਆ ਨਾ, ਇਹ ਫੁੱਲ ਫੈਟ ਦਾ ਹੈਗਾ ਦੁੱਧ। ਦੇਖੋ ਜੀ, ਅੱਜ ਠੰਡ ਬਹੁਤ ਜ਼ਿਆਦਾ ਠੰਡ ਹੈ। ਚਲੋ ਜੀ, ਇਹ ਦੁੱਧ ਆਪਾਂ ਨੇ ਪਹਿਲਾਂ ਪੁਣ ਕੇ ਰੱਖਿਆ ਹੋਇਆ ਤਾਂ ਇਹ ਵੀ ਵਿੱਚ ਪਾ ਦੇਵਾਂਗੇ। ਇੰਨੇ ਖੋਆ ਉਹ ਨਿਕਲਦਾ ਹੈ, ਇੰਨੇ ਤੁਸੀਂ ਲਿਆ ਕੇ ਨਾ ਉਹ ਲਿਆ ਦਿਓ, ਗਾਜਰਾਂ ਲਿਆ ਦਿਓ, ਫਿਰ ਨਾਲ ਦੀ ਨਾਲ ਕੱਦੂਕਸ ਹੋ ਜਾਊਗਾ। ਜਿਹਦੇ ਨਾਲ ਦੀ ਨਾਲ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਣੇ ਗਜਰੇਲਾ ਬਣ ਕੇ ਹੋ ਜਾਊਗਾ ਤਿਆਰ। ਜੀ ਆਪਣਾ ਦੁੱਧ ਐ ਚੰਗੀ ਤਰ੍ਹਾਂ ਗਰਮ ਹੋਣ ਲੱਗ ਗਿਆ ਹੈ। ਦੇਖੋ ਭਾਫਾਂ ਕਿਵੇਂ ਉੱਡਦੀਆਂ ਨੇ। ਚਲੋ ਜੀ, ਇੱਕ ਪਾਸੇ ਆਪਣਾ ਨਾ ਖੋਆ ਨਿਕਲਦਾ ਹੈ ਤੇ ਦੂਜੇ ਪਾਸੇ ਆਪਾਂ ਨਾ ਕੱਦੂਕਸ ਦੀ ਤਿਆਰੀ ਕਰ ਲੈਂਦੇ ਆ। ਤੇ ਹੁਣ ਦੇਖੋ, ਗਾਜਰਾਂ ਬਹੁਤ ਵਧੀਆ ਨੇ। ਇਹ ਆਪਾਂ ਨੇ ਗਾਜਰਾਂ ਨਾ ਸਪੈਸ਼ਲ ਨਾ ਖੰਨੇ ਤੋਂ ਲਿਆਂਦੀਆਂ ਨੇ। ਇਹਨਾਂ ਦੇ ਵਿੱਚ ਨਾ ਬਿਲਕੁਲ ਵੀ ਨੈੜਾ ਨਹੀਂ ਹੈਗਾ। ਜਿਹੜੀ ਗਾਜਰ ਦੇ ਵਿੱਚ ਨੈੜਾ ਹੁੰਦਾ ਨਾ, ਉਹ ਫਿਰ ਕੱਦੂਕਸ ਕਰਨੀ ਨਾ ਬਹੁਤ ਜ਼ਿਆਦਾ ਔਖੀ ਲੱਗਦੀ ਹੈ। ਦੇਖੋ, ਇਹਦੇ ਵਿੱਚ ਨਾ ਮਾੜਾ ਜਿਹਾ ਵੀ ਨਹੀਂ ਹੈਗਾ ਨੈੜਾ ਤੇ ਬਹੁਤ ਸੌਖੇ ਤਰੀਕੇ ਨਾਲ ਆਪਣਾ ਨਾ ਕੱਦੂਕਸ ਹੋ ਰਿਹਾ ਹੈ। ਤੇ ਗਾਜਰਾਂ ਦਾ ਕਲਰ ਵੀ ਦੇਖੋ ਕਿੰਨਾ ਵਧੀਆ। ਤੇ ਜਦੋਂ ਵੀ ਤੁਸੀਂ ਨਾ ਘਰ ਦੇ ਵਿੱਚ ਨਾ ਗਜਰੇਲਾ ਬਣਾਉਣਾ ਹੋਵੇ ਨਾ, ਖੰਘ ਵੀ ਆ ਗਈ। ਤੇ ਮੋਟੀ ਓ ਗਾਜਰ ਲਿਆ ਕਰੋ ਤੇ ਕੱਦੂਕਸ ਕਰਨਾ ਬਹੁਤ ਸੌਖਾ ਏ। ਚਲੋ ਜੀ, ਇੱਧਰ ਨਾ ਆਪਣਾ ਖੋਆ ਵੀ ਬਣ ਕੇ ਹੋ ਗਿਆ ਹੈ ਤਿਆਰ। ਚਲੋ ਜੀ, ਆਪਣਾ ਨਾ ਹੁਣ ਇਹ ਖੋਆ ਨਾ ਹੁਣ ਕਾਠਾ ਹੋਣ ਲੱਗ ਗਿਆ ਹੈ ਤੇ ਛਿੱਟੇ ਵੀ ਬਹੁਤ ਜ਼ਿਆਦਾ ਪੈਂਦੇ ਆ। ਤੇ ਇਹਨੂੰ ਨਾ ਆਪਾਂ ਨਾ ਹੋਰ ਐ ਚੰਗੀ ਤਰ੍ਹਾਂ ਨਾ ਕਾਠਾ ਕਰਾਂਗੇ ਤਾਂ ਕਿ ਨਾ ਆਪਣੀਆਂ ਬਰਫੀਆਂ ਨਾ ਐਨ ਬਹੁਤ ਵਧੀਆ ਨਾ ਸੁੱਕੀਆਂ ਸੁੱਕੀਆਂ ਬਣਨ। ਦੇਖੋ, ਹਲੇ ਤਾਂ ਇਹ ਖੋਆ ਨਾ ਬਹੁਤ ਜ਼ਿਆਦਾ ਢਿੱਲਾ ਏ। ਲੇਕਿਨ ਖੋਏ ਨੂੰ ਇਹ ਟਾਈਮ ਲੱਗਦਾ ਬਸ ਕੱਢਣ ਵਾਸਤੇ। ਜਦੋਂ ਆਪਾਂ ਨੇ ਗਾਜਰਾਂ ਮਿਕਸ ਕਰਨੀਆਂ ਨਾ, ਫੇਰ ਨਹੀਂ ਬਿਲਕੁਲ ਵੀ ਟਾਈਮ ਲੱਗਦਾ ਹੈਗਾ। ਤੇ ਹੁਣ ਆਪਣੀਆਂ ਗਾਜਰਾਂ ਵੀ ਕੱਦੂਕਸ ਹੋ ਰਹੀਆਂ ਨੇ। ਬਸ ਆਪਾਂ ਨੇ ਖੋਆ ਕੱਢ ਕੇ ਨਾ ਫੇਰ ਚੰਗੀ ਤਰ੍ਹਾਂ ਮਿਕਸ ਕਰਕੇ ਫੇਰ ਤੁਹਾਨੂੰ ਆਪਾਂ ਦਿਖਾਉਣੇ ਆ। ਦੇਖੋ ਜੀ, ਅੱਜ ਮੌਸਮ ਬਹੁਤ ਵਧੀਆ ਹੋ ਗਿਆ, ਪਤਾ ਨਹੀਂ ਤਾਂ ਸਾਡਾ ਅੱਜ ਖੋਆ ਹੀ ਕਰਮਾਂ ਵਾਲਾ ਹੈ। ਤੇ ਹੁਣ ਅੱਜ ਸੂਰਜ ਨਿਕਲਿਆ ਹੈ ਕਿੰਨੇ ਦਿਨਾਂ ਬਾਅਦ। ਜੇ ਇਸ ਤਰ੍ਹਾਂ ਦਿਨ ਵਧੀਆ ਹੋਵੇ ਨਾ, ਫਿਰ ਕੰਮ ਕਰਨੇ ਨੂੰ ਵੀ ਦਿਲ ਵਧੀਆ ਕਰਦਾ ਹੈ। ਨਹੀਂ ਠੰਡ ਦੇ ਵਿੱਚ ਤਾਂ ਬੰਦਾ ਊਈਂ ਸੁੰਗੜ ਕੇ ਬੈਠਾ ਰਹਿੰਦਾ ਹੈ, ਰਜਾਈ ਛੱਡਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ।
ਇੱਕ ਨਾ ਗੱਲ ਕਰੋ।
ਹਾਂ। ਚਲੋ ਜੀ, ਆਪਣਾ ਹੁਣ ਖੋਆ ਨਾ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਹੁਣ ਇਹਨੂੰ ਨਾ ਕੱਢ ਲੈਂਦੇ ਇੱਕ ਭਾਂਡੇ ਵਿੱਚ। ਤੇ ਖੋਆ ਆਪਣਾ ਬਹੁਤ ਵਧੀਆ ਬਣਿਆ। ਫੜ ਕੇ ਰੱਖ, ਕਈ ਵਾਰ ਹੱਥ ਤੇ ਛੁੱਟ ਜਾਂਦੀ ਹੈ, ਇੰਨੀ ਮਿਹਨਤ ਕਰੀ ਹੋਈ ਬੇਕਾਰ ਜਾਵੇ। ਖੁਸ਼ਬੂ ਆ ਰਹੀਆਂ ਨੇ ਖੋਏ ਦੇ ਵਿੱਚੋਂ। ਇੱਕਣੇ ਨਾ ਫੇਰ ਜਾਂ ਲੋਹੜੀ ਆਊਗੀ ਨਾ, ਇਸ ਤਰ੍ਹਾਂ ਨਾ ਖੋਆ ਕੱਢ ਕੇ ਨਾ ਫੇਰ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ, ਉਹ ਵੀ ਬਹੁਤ ਵਧੀਆ ਲੱਗਦੀਆਂ ਨੇ ਸਰਦੀਆਂ ਵਿੱਚ। ਦੇਖੋ ਜੀ, ਜਿਹੜਾ ਆਪਾਂ ਪਹਿਲਾਂ ਘਿਓ ਲਾ ਰਹੇ ਨਾ, ਘਿਓ ਦੇ ਨਾਲ ਨਾ ਦੇਖੋ ਆਪਣੀ ਕੜਾਹੀ ਐਨ ਬਿਲਕੁਲ ਸਾਫ਼ ਹੈ, ਬਿਲਕੁਲ ਵੀ ਕਿਸੇ ਪਾਸੇ ਤੇ ਜਲੀ ਨਹੀਂ ਹੈਗੀ। ਤੇ ਬਹੁਤ ਵਧੀਆ ਉਹ 'ਚ ਚਿੱਟਾ ਰੰਗ ਦਾ ਖੋਆ ਨਿਕਲਿਆ ਇੱਕ ਨੰਬਰ। ਚਲੋ ਬਸ ਮੈਂ ਇਹਨੂੰ ਹੁਣ ਸਾਫ਼ ਕਰ ਦਵਾਂ, ਸਾਫ਼ ਕਰਕੇ ਨਾ। ਚਲੋ ਜੀ, ਆਪਾਂ ਹੁਣ ਨਾ ਕੜਾਹੀ 'ਚ ਪਾਉਣ ਲੱਗੇ ਹਾਂ ਗਾਜਰਾਂ। ਸਹੀ ਗੱਲ ਹੈ। ਇਹਨੂੰ ਇਹਦੇ ਨਾਲ ਕਰਨੇ ਸਾਫ਼। ਹੱਥ ਨਾਲ ਪਾ ਦੇ ਸਾਫ਼ ਕਰਕੇ। ਤੇ ਹੁਣ ਆਪਾਂ ਨਾ ਇਹਨੂੰ ਐਨ ਚੰਗੀ ਤਰ੍ਹਾਂ ਨਾ ਭੁੰਨ ਲਾਂਗੇ। ਤੇ ਆ ਮੈਨੂੰ ਜਿਹੜੀ ਚੀਨੀ ਹੈ ਨਾ, ਉਹ ਵੀ ਵਿੱਚ ਪਾ ਦੇ। ਤੇ ਚੀਨੀ ਦੇ ਵਿੱਚ, ਚੀਨੀ ਨੇ ਜਿਹੜਾ ਪਾਣੀ ਛੱਡਣਾ ਨਾ, ਉਹਦੇ ਵਿੱਚ ਫਿਰ ਗਾਜਰਾਂ ਐਨ ਚੰਗੀ ਤਰ੍ਹਾਂ ਪੱਕ ਜਾਣਗੀਆਂ।
ਦੇਖੋ ਜੀ, ਸਵਾਦ ਅਨੁਸਾਰ ਪਾਵਾਂਗੇ। ਆਪਾਂ ਨੇ ਚਾਹ ਦੁੱਧ ਨਾਲ ਖਾਣੀਆਂ ਹੁੰਦੀਆਂ ਨਾ ਬਰਫੀਆਂ, ਬਸ ਇੰਨੀਆਂ ਕੁ ਪਾ ਲਾਂਗੇ। ਫਿਰ ਖੋਆ ਵੀ ਹੈਗਾ ਮਿੱਠਾ। ਹੁਣ ਜਿਹੜਾ ਚੀਨੀ ਨੇ ਪਾਣੀ ਛੱਡ ਦੇਣਾ ਨਾ, ਉਹਦੇ ਵਿੱਚ ਨਾ ਗਾਜਰਾਂ ਨੇ ਐਨ ਬਣ ਕੇ ਹੋ ਜਾਣਾ ਤਿਆਰ। ਦੇਖ ਲਾ, ਹੁਣ ਤਾਂ ਲੱਗਦੀ ਆ ਵੀ ਕੜਾਹੀ ਭਰੀ ਹੋਈ ਆ, ਤੇ ਜਦ ਇਹਨਾਂ ਨੇ ਬਣ ਜਾਣਾ ਨਾ, ਤੇ ਜਮਾਂ ਹੀ ਨਾ ਥੋੜ੍ਹੀਆਂ ਹੋ ਜਾਣੀਆਂ ਬਣ ਕੇ। ਕਿੰਨੀ ਵਧੀਆ ਖੁਸ਼ਬੂ ਆਉਣ ਲੱਗ ਗਈ ਗਾਜਰਾਂ ਦੀ। ਚਲੋ ਜੀ, ਆਪਣੇ ਹੁਣ ਗਾਜਰਾਂ ਨਾ ਬਹੁਤ ਵਧੀਆ ਨਾ ਪੱਕ ਰਹੀਆਂ ਨੇ ਚੀਨੀ ਦੇ ਵਿੱਚ। ਦੇਖੋ, ਐਨ ਸੁੱਕੀਆਂ ਸੁੱਕੀਆਂ ਕਰਾਂਗੇ। ਤੇ ਹਲੇ ਤਾਂ ਵਿੱਚ ਬਹੁਤ ਜ਼ਿਆਦਾ ਨਾ ਚੀਨੀ ਨੇ ਪਾਣੀ ਛੱਡਿਆ ਹੋਇਆ ਤੇ ਹਵਾ ਵੀ ਇੰਨੀ ਜ਼ਿਆਦਾ ਤੇਜ਼ ਚੱਲਦੀ ਹੈ ਨਾ, ਬਹੁਤ ਜ਼ਿਆਦਾ। ਦੇਖੋ, ਧੂੰਆਂ ਸਾਰਾ ਨਾ ਉੱਧਰ ਨੂੰ ਹੀ ਆਉਂਦਾ ਹੈ, ਜਿੱਧਰ ਬੰਦਾ ਬੈਠਾ ਹੁੰਦਾ ਹੈ। ਚਲੋ ਜੀ, ਆਪਣੀਆਂ ਗਾਜਰਾਂ ਨਾ ਐਨ ਚੰਗੀ ਤਰ੍ਹਾਂ ਨਾ ਪੱਕ ਗਈਆਂ ਨੇ ਤੇ ਦੇਖੋ, ਐਨ ਵਿੱਚ ਨਾ ਬਿਲਕੁਲ ਵੀ ਨਾ ਪਾਣੀ ਨਹੀਂ ਹੈਗਾ ਤੇ ਆਪਾਂ ਨੇ ਨਾ ਐਨ ਸੁੱਕੀਆਂ ਬਣਾਈਆਂ ਤਾਂ ਕਿ ਨਾ ਆਪਣੀ ਨਾ ਬਰਫੀ ਬਹੁਤ ਵਧੀਆ ਬਣੇ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਿੰਨੇ ਆ ਖੋਆ ਐਡ। ਤੇ ਹੁਣ ਆਪਾਂ ਨਾ ਕੜਾਹੀ ਦੇ ਨਾ ਉੱਪਰ ਰੱਖਾਂਗੇ ਕੜਾਹੀ ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਵਾਂਗੇ। ਹੁਣ ਆਪਾਂ ਨੇ ਨਾ ਉੱਪਰ ਐਨ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈ। ਮਿਕਸ ਕਰਕੇ ਨਾ ਫੇਰ ਆਪਾਂ ਨੇ ਇਹਨੂੰ ਪਰਾਤ ਦੇ ਵਿੱਚ ਜਮਾਵਾਂਗੇ ਬਰਫੀਆਂ। ਦੇਖੋ ਜੀ, ਆਪਣੀ ਜਿਹੜੀਆਂ ਗਾਜਰਾਂ ਦੀਆਂ ਨੇ, ਇਹ ਹੈਗੀਆਂ ਤੀਆਂ 5 ਕਿਲੋ ਦੀਆਂ ਤੇ ਜਿਹੜਾ ਖੋਆ ਤਾਂ ਉਹ ਹੈਗਾ ਤਾਂ 4 ਕਿਲੋ। ਉਹ ਅਸੀਂ ਨਾ ਖੋਆ ਕੱਢ ਕੇ ਨਾ ਫਿਰ ਜੋਖ ਲਿਆ ਤਾ। ਦੇਖੋ, ਸੁੱਕੇ ਸੁੱਕਾ ਐਨ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਵਿੱਚ ਤਾਂ ਨਾ ਬਣਾ ਕੇ ਜ਼ਰੂਰ ਖਾਣਾ ਚਾਹੀਦਾ ਹੈ। ਪਿੰਨੀਆਂ ਹੋਈਆਂ, ਪੰਜੀਰੀ ਹੋਈ, ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਖਾਧੀ ਜਾਂਦੀਆਂ ਇਹ ਚੀਜ਼ਾਂ। ਗਰਮੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਘਿਓ ਪਚਦੇ ਵੀ ਨਹੀਂ ਹੈਗੇ। ਦੇਖੋ, ਇਹਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਹੈ। ਤੇ ਉੱਪਰ ਵਿੱਚ ਪੈਂਦਾ ਨਾ ਥੋੜ੍ਹਾ ਥੋੜ੍ਹਾ ਮਿੱਠਾ ਮਿੱਠਾ ਸੇਕ ਜਿਹਾ, ਸੇਕ ਦੇ ਨਾਲ ਨਾ ਫਿਰ ਐਨ ਚੰਗੀ ਤਰ੍ਹਾਂ ਮਿਕਸ ਹੋ ਜੂਗਾ। ਤੇ ਆਪਾਂ ਨੇ ਮਿੱਠਾ ਵੀ ਨਾ ਐਨ ਨਾਰਮਲ ਹੀ ਪਾਇਆ ਹੈ, ਆਪਾਂ ਨੇ ਚਾਹ ਦੁੱਧ ਨਾਲੇ ਖਾਣਾ ਹੁੰਦਾ ਨਾ, ਤੇ ਜ਼ਿਆਦਾ ਮਿੱਠਾ ਤਾਂ ਨਾ ਫਿਰ ਵਧੀਆ ਵੀ ਨਹੀਂ ਲੱਗਦਾ ਹੈਗਾ। ਦੇਖੋ ਜੀ, ਆਪਣਾ ਗਜਰੇਲਾ ਬਣ ਕੇ ਹੋ ਗਿਆ ਤਿਆਰ। ਜੇ ਤੁਸੀਂ ਖਾਣਾ ਤਾਂ ਆ ਸਕਦੇ ਹੋ।
ਚਲੋ ਜੀ, ਮੈਂ ਨਾ ਵੱਡੀ ਪਰਾਤ ਲੈ ਲਈ ਆ। ਵੱਡੀ ਪਰਾਤ ਦੇ ਵਿੱਚ ਨਾ ਫਿਰ ਬਹੁਤ ਵਧੀਆ ਨਾ ਬਰਫੀਆਂ ਜੰਮ ਜਾਣਗੀਆਂ। ਹਲਵਾਈ ਸਟਾਈਲ ਬਣਾਇਆ ਅੱਜ ਆਪਾਂ ਨੇ ਗਜਰੇਲਾ। ਉਂਗਲੀਆਂ ਚੱਟ ਜਾਣਗੇ, ਇੰਨਾ ਟੇਸਟੀ ਬਣਿਆ। ਤੇ ਧੂੰਆਂ ਵੀ ਬਹੁਤ ਆਉਂਦਾ ਇੱਧਰ ਨੂੰ। ਚਲੋ ਜੀ, ਆਪਾਂ ਨੇ ਕੋਈ ਵੀ ਚੀਜ਼ ਬਣਾਉਣੇ ਨਾ, ਮਿਹਨਤ ਤਾਂ ਆਉਂਦੀ ਓ ਹੈ। ਇਹ ਸਵੇਰੇ ਨਾ ਮੈਂ 8 ਕੁ ਵਜੇ ਕੜਾਹੀ ਧਰ ਦਿੱਤੀ ਤੀ ਤੇ ਹੁਣ ਕਿੰਨਾ ਟਾਈਮ ਹੋ ਗਿਆ?
2:30।
ਹੁਣ 2:30 ਵੱਜ ਗਏ ਨੇ। 2:30 ਵਜੇ ਨੂੰ ਆਪਣਾ ਗਜਰੇਲਾ ਨਾ ਬਣ ਕੇ ਹੋ ਗਿਆ ਤਿਆਰ। ਚਲੋ, ਇੰਨਾ ਸ਼ੁਕਰ ਇੱਕ ਪਰਾਤ ਵਿੱਚ ਆਪਾਂ ਨੇ ਕੱਢ ਲਿਆ, ਬੜੀ ਹੈ ਨਾ ਪਰਾਤ। ਚਲੋ ਜੀ, ਹੁਣ ਆਪਾਂ ਇਹਦੀਆਂ ਨਾ ਜਮਾ ਦੇਵਾਂਗੇ ਬਰਫੀਆਂ। ਚਲੋ ਜੀ, ਹੁਣ ਆਪਾਂ ਇਹਨੂੰ ਨਾ ਪਰਾਤ ਵਿੱਚ ਨਾ ਚੰਗੀ ਤਰ੍ਹਾਂ ਜਮਾ ਦਿੰਦੇ ਆ। ਇਹਨੇ ਰਾਤੇ ਰਾਤ ਨਾ ਬਹੁਤ ਵਧੀਆ ਨਾ ਬਰਫੀਆਂ ਜੰਮ ਜਾਣੀਆਂ। ਇਹ ਸਵੇਰੇ ਪੀਸ ਕੱਟ ਹੋਣਗੇ ਇਹਦੇ। ਦੇਖੋ ਜੀ, ਜਦੋਂ ਮੈਂ ਨਾ ਇਹ ਪਰਾਤ ਵਿੱਚ ਪਾਇਆ ਨਾ, ਕੈਮਰਾ ਬੰਦ ਹੋ ਗਿਆ ਤਾਂ ਇਹਦੇ ਹੇਠਾਂ ਨਾ ਮੈਂ ਫਿਰ ਦੇਸੀ ਘਿਓ ਲਾਇਆ ਤਾ ਪਰਾਤ ਦੇ ਹੇਠਾਂ। ਉਹ ਪਤਾ ਨਹੀਂ ਕਾਹਤੇ ਕਲਿੱਪ ਪਤਾ ਨਹੀਂ ਕਾਹਤੇ ਨਹੀਂ ਬਣੀ ਹੈਗੀ। ਦੇਖੋ, ਆਪਾਂ ਨੇ ਚਾਰੇ ਪਾਸੇ ਨਾ ਚੰਗੀ ਤਰ੍ਹਾਂ ਨਾ, ਇੱਧਰ ਨੂੰ ਵੀ ਥੋੜ੍ਹਾ ਜਿਹਾ ਲੋਟ ਕਰ ਦਿੰਦੀ ਹਾਂ। ਹਲੇ ਗਿੱਲਾ ਹੈ ਨਾ, ਕੁਛ ਗਰਮ ਵੀ ਹੈਗਾ ਏ। ਤਾਜ਼ਾ ਤਾਜ਼ਾ ਬਣੇ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਲਿਆ ਹੁਣ ਮੈਨੂੰ ਉਹ ਦੇ ਦੇ, ਕੋਈ ਨਾ ਬਾਅਦ ਚੋਂ ਕੱਢ ਦਿੰਦੇ ਹਾਂ। ਹੁਣ ਮੈਨੂੰ ਖੋਆ ਫੜਾ ਦੇ ਇੱਕ ਵਾਰੀ ਖੋਆ। ਦੇਖੋ ਜੀ, ਆਪਾਂ ਨੇ ਖੋਆ ਥੋੜ੍ਹਾ ਜਿਹਾ ਨਾ ਬਚਾ ਕੇ ਰੱਖ ਲਿਆ ਤਾ ਤੇ ਇਸ ਤਰ੍ਹਾਂ ਨਾ ਉੱਪਰ ਲਾ ਦੇਵਾਂਗੇ। ਉੱਪਰ ਖੋਆ ਲਾਉਣ ਵਾਲਾ ਇੱਕਣ ਕਰ ਲਾ ਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਗਜਰੇਲਾ। ਤੇ ਹੁਣ ਆਪਾਂ ਇਹਦੇ ਉੱਪਰ ਲਾ ਦੇਵਾਂਗੇ ਬਦਾਮ। ਕੋਈ ਹੈਗੇ ਨੇ ਆਪਣੇ ਕੋਲ ਬਦਾਮ। ਇਹਨੂੰ ਆਪਾਂ ਨੇ ਨਾ ਚਾਰੇ ਪਾਸੇ ਨਾ ਚੰਗੀ ਤਰ੍ਹਾਂ ਨਾ ਖਿਲਾਰ ਦੇਵਾਂਗੇ। ਫਿਰ ਦੇਖੋ, ਆਪਣੀ ਬਰਫੀ ਇੱਕ ਨੰਬਰ ਬਣ ਕੇ ਹੋ ਗਈ ਹੈ ਤਿਆਰ। ਪੇਪਰ ਨਾਲ ਨਾ ਤੁਸੀਂ ਨਾ ਪੋਲੇ ਪੋਲੇ ਹੱਥਾਂ ਦੇ ਨਾਲ ਨਾ ਇਹਨੂੰ ਇਸ ਤਰ੍ਹਾਂ ਨਾ ਦਬਾਈ ਜਾਣਾ ਹੈ। ਜਿਹੜੇ ਬਦਾਮ ਆ ਨਾ ਉੱਪਰ ਪਏ ਆ ਨਾ, ਉਹ ਫਿਰ ਐਂ ਚੰਗੀ ਤਰ੍ਹਾਂ ਸੈੱਟ ਆ ਜਾਂਦੇ ਆ। ਜਦੋਂ ਆਪਾਂ ਨੇ ਪੀਸ ਕੱਟਣੇ ਨਾ, ਫਿਰ ਇੰਨੀ ਜ਼ਿਆਦਾ ਮੁਸ਼ਕਲ ਨਹੀਂ ਹੋਊਗੀ। ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਨਾਲ ਹੀ ਕਰਨੇ ਨੇ। ਜਿੱਥੇ ਕਿਤੇ ਜ਼ਿਆਦਾ ਨਾ ਆਪਣਾ ਖੋਆ ਪਿਆ ਨਾ, ਉਹਨੂੰ ਇਸ ਤਰ੍ਹਾਂ ਕਿਨਾਰਿਆਂ ਤੇ ਰੱਖ ਦਿਓ।
ਇਹਨੇ ਰਾਤੇ ਰਾਤ ਐਂ ਜੰਮ ਜਾਣਾ ਤੇ ਸਵੇਰੇ ਨਾ ਆਪਾਂ ਪੀਸ ਇਹਦੇ ਕੱਟ ਦਾਂਗੇ।
ਕਿੱਥੇ ਰੱਖਣਾ, ਡਾਈਨਿੰਗ ਤੇ ਉੱਪਰ?
ਹਾਂ, ਬਸ ਇਹਦੇ ਉੱਪਰ ਨਾ ਹੋਰ ਕੁਝ ਨਹੀਂ ਪਾਉਣਾ ਹੈਗਾ, ਇਹਦੇ ਉੱਪਰ ਨਾ ਕੱਪੜਾ ਪਾ ਦਿਓ।
ਚਿੱਟਾ ਪਾਉਣਾ?
ਚਿੱਟਾ ਬੜਾ ਸਾਰਾ ਪੋਣਾ ਪਿਆ, ਉਹ ਪਾ ਕੇ ਰੱਖ ਦਿਓ। ਚਲੋ ਜੀ, ਆਪਾਂ ਨੇ ਨਾ ਇਹ ਗਜਰੇਲੇ ਦੀ ਬਰਫੀ ਬਣਾ ਲਿੱਤੀ ਆ ਤੇ ਦੇਖੋ, ਦੇਖੋ ਕਿੰਨੀ ਵਧੀਆ ਲੱਗਦੀ ਹੈ ਦੇਖਣ ਵਾਸਤੇ। ਤੇ ਜੀ ਆਪਾਂ ਨੇ ਨਾ ਜਿਹੜੀ ਉੱਪਰ ਇਹਦੇ ਡੈਕੋਰੇਸ਼ਨ ਕੀਤੀ ਹੈ ਨਾ ਖੋਏ ਤੇ ਬਦਾਮਾਂ ਦੀ, ਤੇ ਦੇਖੋ ਕਿੰਨੀ ਵਧੀਆ ਲੱਗਦੀ ਹੈ, ਦੇਖਣ ਵਿੱਚ ਵੀ ਵਧੀਆ ਲੱਗਦੀ ਹੈ ਤੇ ਖਾਣ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੂਗੀ। ਚਲੋ ਜੀ, ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਗਜਰੇਲਾ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਸਰਦੀਆਂ ਦੇ ਵਿੱਚ ਤਾਂ ਆਪਾਂ ਨੂੰ ਖਾਣਾ ਚਾਹੀਦਾ ਹੈ। ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ। ਜਿਹੜਾ ਆਪਾਂ ਨੇ ਕੱਲ੍ਹ ਗਜਰੇਲਾ ਬਣਾਇਆ ਤਾਂ ਨਾ, ਉਹਦੀ ਆਪਾਂ ਨੇ ਜਮਾਈ ਤੀ ਬਰਫੀ। ਦੇਖੋ, ਐਨ ਚੰਗੀ ਤਰ੍ਹਾਂ ਦੇ ਨਾਲ ਉਹ ਜੰਮ ਚੁੱਕਿਆ ਹੈ ਤੇ ਹੁਣ ਆਪਾਂ ਨਾ ਉਹਦੇ ਪੀਸ ਕੱਟਦੇ ਆਂ। ਦੇਖੋ, ਮੈਂ ਤੁਹਾਨੂੰ ਇੱਦਾਂ ਦਿਖਾਉਣੀ ਆ, ਇਹ ਪਰਾਤ ਦੇ ਵਿੱਚ ਨਾ ਆਪਾਂ ਨੇ ਜਮਾਇਆ ਤਾਂ ਤੇ ਹੁਣ ਆਪਾਂ ਨਾ ਇਹਦੇ ਨਾ ਪੀਸ ਕੱਟਦੇ ਆਂ। ਦੇਖੋ ਜੀ, ਇਹ ਜੇ ਆਪਾਂ ਨਾ ਜਿਹੜੇ ਇਸ ਤਰ੍ਹਾਂ ਪੀਸ ਕੱਟੂਗੇ ਨਾ, ਇਹ ਖਾਣੇ ਵੀ ਸੌਖੇ ਆ ਤੇ ਦੂਜੇ ਲੋਟ ਨਾ ਫਿਰ ਉਹ ਖਾਣ ਨੂੰ ਵੀ ਇੰਨੇ ਵਧੀਆ ਲੱਗਦੇ ਹੈਗੇ। ਲੰਬੇ ਪੀਸ ਕੱਟਾਂਗੇ ਤੇ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ ਤੇ ਖਾਣ ਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਹੋਊਗਾ। ਦੇਖੋ ਜੀ, ਆਪਾਂ ਨੇ ਨਾ ਪਰਾਤ ਦੇ ਹੇਠਾਂ ਨਾ ਇਸ ਤਰ੍ਹਾਂ ਦੇਸੀ ਘਿਓ ਲਾ ਲਿਆ ਤਾਂ ਦੇਸੀ ਘਿਓ ਲਾਉਣ ਨਾਲ ਨਾ ਦੇਖੋ ਪੀਸ ਨਾ ਕਿੰਨੇ ਵਧੀਆ ਨਿਕਲਦੇ ਨੇ ਤੇ ਬਿਲਕੁਲ ਵੀ ਪੀਸ ਟੁੱਟੇ ਨਹੀਂ ਹੈਗੇ। ਤੇ ਆਪਾਂ ਨੇ ਨਾ ਮੋਟੇ-ਮੋਟੇ ਹੀ ਪੀਸ ਰੱਖੇ ਆ, ਜਿਵੇਂ ਤੁਸੀਂ ਚਾਹ ਦੁੱਧ ਨਾਲ ਖਾ ਸਕਦੇ ਆ। ਛੋਟੇ-ਛੋਟੇ ਪੀਸ ਨਾ ਫਿਰ ਹੁਣ ਖਾਣ ਨੂੰ ਵੀ ਨਾ ਵਧੀਆ ਵੀ ਨਹੀਂ ਲੱਗਦੇ ਹੈਗੇ। ਦੇਖੋ ਕਿੰਨੇ ਵਧੀਆ ਲੱਗਦੇ। ਡੈਡੀ ਜੀ ਉਹਨਾਂ ਨੂੰ ਚੈੱਕ ਕਰਾ ਵੀ ਕਿੱਦਾਂ ਬਣਿਆ ਹੈ, ਉਹ ਦੱਸਣਗੇ ਖਾ ਕੇ। ਇਹ ਵਾ ਕਾਫੀ ਵੱਡਾ, ਇਹਦੇ ਆਪਾਂ ਦੋ ਪੀਸ ਕਰ ਦਿੰਨੇ ਆ।
ਆ ਲਓ ਡੈਡੀ ਜੀ, ਖਾ ਕੇ ਦੱਸੋ।
ਬੇਟਾ, ਤੁਸੀਂ ਵੀ ਖਾ ਕੇ ਦੱਸੋ ਵੀ ਕਿੱਦਾਂ ਬਣਿਆ, ਮਿੱਠਾ ਕਿਵੇਂ ਆ, ਟੇਸਟ ਕਿਵੇਂ ਆ।
ਵਧੀਆ ਬਣਿਆ।
ਵਧੀਆ ਬਣਿਆ?
ਮਿੱਠਾ ਵੀ ਠੀਕ ਹੈ।
ਮਿੱਠਾ ਆਪਾਂ ਨੇ ਫਿਰ ਆਏ ਨਾ ਚਾਹ ਦੁੱਧ ਨਾਲ ਖਾਣਾ ਹੁੰਦਾ ਨਾ। ਦੇਖੋ ਜੀ, ਹੁਣ ਠੰਡ ਪੈਂਦੀ ਹੈ ਬਹੁਤ ਜ਼ਿਆਦਾ ਤੇ ਸੁੱਕੀ ਚਾਹ ਤਾਂ ਬਿਲਕੁਲ ਵੀ ਖਾਣ ਪੀਣ ਨੂੰ ਨਾ ਦਿਲ ਨਹੀਂ ਕਰਦਾ ਹੈਗਾ। ਜੇ ਨਾਲ ਪੰਜੀਰੀ ਹੋਊਗੀ, ਪਿੰਨੀਆਂ ਹੋਣਗੀਆਂ, ਸਰਦੀਆਂ ਸਰਦੀਆਂ ਦੇ ਵਿੱਚ ਤਾਂ ਨਾ ਆਪਾਂ ਨੂੰ ਜ਼ਰੂਰ ਕੁਛ ਨਾ ਕੁਛ ਨਾ ਬਣਾ ਕੇ ਰੱਖਣਾ ਚਾਹੀਦਾ। ਇਹ ਸਰਦੀਆਂ ਦੇ ਵਿੱਚ, ਠੰਡ ਦੇ ਵਿੱਚ ਖਾਧਾ ਜਾਂਦਾ ਹੈ। ਇੰਨੇ ਨੂੰ ਲੋਹੜੀ ਆ ਜਾਣੀ ਹੈ, ਲੋਹੜੀ ਦੇ ਵਿੱਚ ਵੀ ਆਪਾਂ ਨਾ ਜਦ ਤੱਕ ਇਹ ਖਤਮ ਹੋ ਜਾਣਾ, ਫਿਰ ਆਪਾਂ ਪਿੰਨੀਆਂ ਬਣਾਵਾਂਗੇ। ਆਪਾਂ ਇਹਨੂੰ ਨਾ ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹਾਂ, ਚਾਹੇ ਲੰਬੇ ਲੋਟ ਕਰ ਸਕਦੇ ਹਾਂ, ਚਾਹੇ ਨਾ ਇਸ ਤਰ੍ਹਾਂ ਤਿਰਛੇ ਪੀਸ ਵੀ ਕੱਟ ਸਕਦੇ ਹਾਂ, ਉਹ ਵੀ ਵਧੀਆ ਲੱਗਦੇ ਨੇ।
ਦੇਖੋ ਜੀ, ਜੰਮਿਆ ਬਹੁਤ ਵਧੀਆ, ਸਾਰੀ ਰਾਤ ਲੰਘ ਗਈ ਨਾ, ਬਹੁਤ ਵਧੀਆ ਬਣਿਆ ਨਾਲੇ।
ਬਹੁਤ ਵਧੀਆ ਬਣਿਆ।
ਦੇਖੋ ਜੀ, ਮੇਰੀ ਫੈਮਿਲੀ ਨੇ ਨਾ ਗਜਰੇਲਾ ਪਾਸ ਕਰ ਦਿੱਤਾ ਹੈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਕੱਲ ਮੇਰੀ ਨਾ ਇੱਕ ਭੈਣ ਦਾ ਨਾ ਮੈਨੂੰ ਫੋਨ ਆਇਆ ਤਾਂ ਉਹ ਕਹਿੰਦੀ, ਦੀਦੀ ਹੁਣ ਤੁਸੀਂ ਕੀ ਕਰਦੇ ਆ? ਮੈਂ ਕਿਹਾ ਵੀ ਮੈਂ ਬਣਾ ਰਹੀ ਹਾਂ ਗਜਰੇਲਾ। ਉਹ ਕਹਿੰਦੀ, ਦੀਦੀ ਜੇ ਅਸੀਂ ਇੱਧਰ ਲੁਧਿਆਣੇ ਕੰਨੀ ਨੂੰ ਆਏ ਨਾ, ਸਾਡੇ ਵਾਸਤੇ ਵੀ ਰੱਖਿਓ। ਮੈਂ ਕਿਹਾ ਵੀ ਬਹੁਤ ਜ਼ਿਆਦਾ ਗਜਰੇਲੇ ਦੀ ਪਰਾਤ ਭਰੀ ਪਈ ਹੈ, ਦੀਦੀ ਤੁਸੀਂ ਆ ਜਾਓ, ਤੁਹਾਡੇ ਵਾਸਤੇ ਨਾ ਚਾਹੇ ਮੈਨੂੰ ਦੁਬਾਰੇ ਨਾ ਬਣਾਉਣਾ ਪਵੇ। ਦੇਖੋ ਜੀ, ਮੇਰੀ ਭੈਣ ਇੰਨਾ ਜ਼ਿਆਦਾ ਪਿਆਰ ਕਰਦੀ ਹੈ ਨਾ, ਬਹੁਤ ਜ਼ਿਆਦਾ। ਉਹ ਕਹਿੰਦੇ ਦੀਦੀ ਅਸੀਂ ਇੱਧਰ ਲੁਧਿਆਣੇ ਸ਼ਾਪਿੰਗ ਕਰਨ ਜਾਣਾ, ਫਿਰ ਅਸੀਂ ਆਵਾਂਗੇ ਜ਼ਰੂਰ, ਤੁਹਾਨੂੰ ਮਿਲ ਕੇ ਜਾਵਾਂਗੇ। ਦੇਖੋ ਜੀ, ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਨਾ ਫੋਨ ਆਉਂਦੇ ਆ ਮੇਰੀਆਂ ਭੈਣਾਂ ਵੀਰਾਂ ਦੇ, ਤੇ ਬਹੁਤ ਵਧੀਆ ਲੱਗਦਾ ਮੈਨੂੰ। ਤੇ ਤੁਸੀਂ ਮੇਰੀ YouTube family ਆ। ਮੈਂ ਕਹਿੰਦੀ ਇੱਕ ਥਾਲ ਹੋਰ ਲਿਆਓ। ਦੇਖੋ ਜੀ, ਪੀਸ ਕੱਟਣੇ ਮੈਨੂੰ ਬਹੁਤ ਵਧੀਆ ਲੱਗਦੇ ਨੇ।
ਮੈਂ ਵੀ ਕੱਟਣਾ।
ਕੋਈ ਨਹੀਂ, ਮੈਂ ਦਿੰਦੀ ਹਾਂ ਨੇ, ਮੈਂ ਕਿਹਾ ਲੈਣ ਕੱਟ ਦੇਵਾਂ। ਤੇ ਨਾਲ ਹੋਵੇ ਚਾਹ ਦਾ ਗਲਾਸ ਤੇ ਇੱਕ ਪੀਸ ਨਾਲ ਸਰ ਜਾਂਦਾ, ਦੂਜੇ ਪੀਸ ਲੈਣ ਦੀ ਲੋੜ ਹੀ ਨਹੀਂ ਹੈਗੀ।
ਚਾਹ ਵੀ ਬਣਾ ਲਓ।
ਹਾਂ, ਚਾਹ ਨਾਲ ਖਾਵਾਂਗੇ।
ਚਾਹ ਵੀ ਬਣਾ ਲਓ।
ਚਲੋ ਬੇਟਾ, ਇਹਨੇ ਗੈਸ ਤੇ ਚਾਹ ਧਰਿਓ, ਇਹਨੂੰ ਲੈਜੀ ਲੂਚੀ ਪਾ ਕੇ ਬਣਾਓ।
ਸਾਰੇ ਨੇ ਪੀਣੀ?
ਹਾਂ, ਸਾਰੇ ਪੀਵਾਂਗੇ। ਮੰਮੀ ਜੀ ਉਹਨਾਂ ਨੂੰ ਵੀ ਠਾਲ ਲਓ, ਮੰਮੀ ਜੀ ਉਹਨੇ ਵੀ ਪੀਣੀ।
ਮੈਂ ਧਰਤਾ ਉਹਨੇ ਚਾਹ ਧਰ।
ਚਲੋ ਜੀ, ਆਪਾਂ ਨੇ ਨਾ ਸਾਰੇ ਪੀਸ ਕੱਟ ਲਏ ਨੇ। ਪੀਸ ਕੱਟ ਕੇ ਨਾ ਆਪਾਂ ਨੇ ਨਾ ਦੋ, ਇੱਕ ਪਰਾਤ ਵਿੱਚ ਤੇ ਇੱਕ ਥਾਲ ਵਿੱਚ ਕੱਢ ਕੇ ਰੱਖ ਦਿੱਤੇ ਨੇ। ਨਾਲੇ ਨਾ ਦੇਖੋ ਜੀ, ਪੀਸ ਵੀ ਬਹੁਤ ਵਧੀਆ ਨਿਕਲਦੇ ਨੇ। ਕੱਟ ਕੱਟ ਕੇ ਨਾ ਆਪਾਂ ਇੱਧਰ ਰੱਖੀ ਜਾਂਦੇ ਆ। ਜੀ ਆਪਾਂ ਨੇ ਸ਼ੇਪ ਇਹ ਇਸ ਤਰ੍ਹਾਂ ਦੀ ਦਿੱਤੀ ਹੈ ਬਰਫੀ ਨੂੰ, ਤੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ। ਬਿਲਕੁਲ ਹਲਵਾਈ ਸਟਾਈਲ ਆਪਾਂ ਨੇ ਸ਼ੇਪ ਦਿੱਤੀ ਹੈ ਇਹਨੂੰ, ਜਿਵੇਂ ਹਲਵਾਈ ਕੱਟਦੇ ਹੁੰਦੇ ਆ ਨਾ, ਇਸ ਤਰ੍ਹਾਂ। ਚਲੋ ਜੀ, ਆਪਾਂ ਨੇ ਨਾ ਪੀਸ ਕੱਟ ਕੇ ਨਾ ਇੱਕ ਥਾਲ ਵਿੱਚ ਰੱਖ ਦਿੱਤੇ ਨੇ, ਇੱਕ ਪਰਾਤ ਵਿੱਚ ਰੱਖ ਦਿੱਤੇ ਨੇ। ਤੇ ਇੱਧਰ ਆਪਾਂ ਨੇ ਖਾਣ ਵਾਸਤੇ ਨਾ ਪਲੇਟ ਕਰ ਲਈ ਹੈ ਤਿਆਰ। ਤੇ ਇੱਧਰ ਬੇਟੀ ਕੱਟ ਰਹੀ ਹੈ ਹੋਰ ਜਿਹੜੀਆਂ ਬਰਫੀਆਂ ਰਹਿ ਗਈਆਂ ਤੀਆਂ। ਦੇਖੋ ਜੀ, ਹੁਣ ਆਪਾਂ ਨੇ ਨਾ ਦੁੱਧ ਵਿੱਚ ਪਾ ਲਈ ਹੈ ਪੱਤੀ, ਤੇ ਹੁਣ ਆਪਾਂ ਨਾਲ ਬਰਫੀ ਖਾਵਾਂਗੇ ਨਾਲ। ਤੇ ਬਹੁਤ ਵਧੀਆ ਆਪਾਂ ਨੇ ਚਾਹ ਜਿਹੜੀ ਬਣਾਈ ਹੈ ਨਾ, ਫਿੱਕੀ ਬਣਾਈ ਹੈ, ਤੇ ਨਾਲ ਨੂੰ ਹੈਗੀ ਹੈ ਮਿੱਠੀ ਹੈਗੀ ਬਰਫੀ। ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣੀ ਆ, ਬਹੁਤ ਜ਼ਿਆਦਾ ਵਧੀਆ ਬਣਿਆ ਤੇ ਖਾ ਕੇ ਨਾ ਦਿਲ ਖੁਸ਼ ਹੋ ਗਿਆ ਠੰਡੇ ਠੰਡੇ ਮੌਸਮ ਦੇ ਵਿੱਚ।
ਵਧੀਆ ਬਣੀ ਗਜਰੇਲਾ।
ਤੁਸੀਂ ਵੀ ਇਸ ਤਰ੍ਹਾਂ ਗਜਰੇਲੇ ਵਾਲੀ ਬਰਫੀ ਬਣਾ ਕੇ ਜ਼ਰੂਰ ਦੇਖਿਓ। ਤੇ ਠੰਡ ਇੰਨੀ ਜ਼ਿਆਦਾ ਨਾ, ਇੱਕ ਪਾਸੇ ਦੇਖੋ ਹੀਟਰ ਲਾਇਆ ਹੋਇਆ ਤੇ ਮਿੱਠਾ ਮਿੱਠਾ ਸੇਕ ਆਉਂਦਾ ਹੈ, ਬਹੁਤ ਵਧੀਆ ਲੱਗਦਾ ਹੈ। ਐਨ ਕੱਟੀਆਂ ਵੀ ਬਹੁਤ ਵਧੀਆ ਗਈਆਂ, ਬਿਲਕੁਲ ਵੀ ਕੋਈ ਟੁੱਟੀ ਨਹੀਂ ਹੈਗੀ। ਜਿਹੜਾ ਹੇਠਾਂ ਦੇਸੀ ਘਿਓ ਲਾ ਲੈਣਾ ਨਾ ਆਪਾਂ ਨਾ, ਉਹਦੇ ਕਰਕੇ ਨਾ ਬਹੁਤ ਸਫਾਈ ਨਾਲ ਕੱਟ ਹੁੰਦੀ ਆ। ਆਹ ਲੈ ਲਓ ਪਲੇਟ ਵਾਲੀ।
ਚਾਹ ਕਾਫੀ ਗਰਮ ਹੈ। ਇਹਦੇ ਵਿੱਚ ਰੱਖ ਦੇ ਥਾਲ ਵਿੱਚ ਇਹਨੂੰ, ਪਰਾਤ ਨੂੰ ਨਾ ਵਿਹਲੀ ਕਰ ਦੇ। ਐਨ ਚੰਗੀ ਤਰ੍ਹਾਂ ਪਰਲੇ ਪਾਸੇ ਨੂੰ ਰੱਖ ਦੇ। ਦੇਖੋ ਜੀ, ਇੰਨੀ ਵਧੀਆ ਬਣੀ ਆ ਨਾ, ਬਸ ਮੈਂ ਕੀ ਕਵਾਂ ਕੀ ਨਾ ਕਵਾਂ। ਅੱਜ ਤਾਂ ਹਲਵਾਈ ਵੀ ਫੇਲ ਕਰਤਾ।
ਇਹਦੇ 'ਚ ਕੋਈ ਮਿਲਾਵਟ ਥੋੜੀ ਹੈ।
ਦੇਖੋ ਜੀ, ਇਹ ਆਪਣੇ ਨਾ ਘਰ ਦਾ ਹੀ ਨਾ ਫੁੱਲ ਫੈਟ ਦੁੱਧ ਤਾਂ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ। ਸਿਰਫ ਮਿਹਨਤ ਤਾਂ ਜ਼ਰੂਰ ਹੋ ਜਾਂਦੀ ਹੈ ਤੇ ਜਿੰਨੀ ਆਪਾਂ ਮਿਹਨਤ ਕਰਦੇ ਆ ਨਾ, ਉਨੀ ਚੀਜ਼ ਵੀ ਵਧੀਆ ਬਣਦੀ ਆ ਤੇ ਸਾਫ਼ ਸੁਥਰੀ ਨਾ ਆਪਾਂ ਨੂੰ ਚੀਜ਼ ਵੀ ਖਾਣ ਵਾਸਤੇ ਮਿਲ ਜਾਂਦੀ ਆ। ਤੇ ਦੇਖੋ, ਮਿਹਨਤ ਵੀ ਇੰਨੀ ਕਰੀ ਆ ਨਾ। ਦੇਖੋ ਹੁਣ ਬਰਫੀ ਦੇ ਉੱਪਰ ਨਾ ਦੇਖੋ ਖੋਆ, ਦੇਖੋ ਆਪਾਂ ਨੇ ਕਿੰਨਾ ਸਾਰਾ ਲਾਇਆ, ਵਿੱਚ ਇਹਦੇ ਬਦਾਮ ਵੀ ਪਾਏ ਹੋਏ ਆ ਤੇ ਖਾਣ ਨੂੰ ਵੀ ਵਧੀਆ ਲੱਗੂਗੀ ਨਾ ਚੀਜ਼। ਜੇ ਆਪਾਂ ਨੂੰ ਨਾ ਅੱਖਾਂ ਨੂੰ ਦੇਖਣ ਨੂੰ ਚੀਜ਼ ਵਧੀਆ ਲੱਗੂਗੀ ਨਾ, ਤਾਂ ਖਾਣ ਨੂੰ ਵੀ ਵਧੀਆ ਲੱਗਣੀ ਆ। ਜੇ ਦੇਖਣ ਨੂੰ ਨਹੀਂ ਚੀਜ਼ ਵਧੀਆ ਲੱਗਣੀ ਹੈਗੀ, ਫਿਰ ਉਹ ਚੀਜ਼ ਨੇ ਸਵਾਦ ਵੀ ਕੀ ਦੇਣਾ ਹੈ? ਕੋਈ ਫਾਇਦਾ ਨਹੀਂ ਹੈਗਾ। ਵੀ ਪੀ ਲਓ ਚਾਹ, ਤੁਸੀਂ ਵੀ ਪੀ ਲਓ, ਗਰਮ ਗਰਮ ਚਾਹ ਪੀ ਲਓ। ਚਲੋ ਜੀ, ਆਪਾਂ ਨੇ ਚਾਹ ਵੀ ਪੀ ਲਈ ਹੈ ਤੇ ਬਰਫੀ ਵੀ ਖਾ ਲਈ, ਬਹੁਤ ਟੇਸਟੀ ਲੱਗੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਬਣਾ ਕੇ ਜ਼ਰੂਰ ਦਿਓ ਆਪਣੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ, ਤੇ ਠੰਡ ਤੇ ਆਪਣਾ ਬਚਾਅ ਰੱਖੋ। ਚਲੋ ਜੀ, ਵੀਡੀਓ ਕਾਫੀ ਲੰਬੀ ਹੋ ਜਾਣੀ ਆ ਤੇ ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਆ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਸੀਂ ਖਾਣੀ ਆ ਤਾਂ ਆ ਸਕਦੇ ਹੋ। ਦੇਖੋ, ਆਪਾਂ ਨੇ ਗਰਮਾ ਗਰਮ ਗਜਰੇਲਾ ਬਣਾਇਆ ਤੇ ਬਹੁਤ ਜ਼ਿਆਦਾ ਟੇਸਟੀ ਹੈ।